ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਹ ਕਥਾ ਗਿਆਨੀ ਸੰਤ ਸਿੰਘ ਜੀ maskeen ਸਾਹਿਬ ਦੀ ਉਹਨਾਂ ਲਈ ਆ ਜਿਹੜੇ ਰੋਜ਼ ਅਭਿਆਸ ਕਰਦੇ ਆ, ਜਿਹੜੇ ਰੋਜ਼ ਸਿਮਰਨ ਕਰਦੇ ਆ, ਬਾਣੀ ਪੜ੍ਹਦੇ ਆ ਤੇ ਜਿਹੜੇ ਆਪਣੇ ਮਨ ਨੂੰ ਸਾਧ ਕੇ ਤੇ ਉਸ ਪਰਮਾਤਮਾ ਨਾਲ ਇੱਕਮਿਕ ਹੋਣਾ ਚਾਹੁੰਦੇ ਆ। ਇਹ ਕਥਾ ਅੱਜ ਦੀ ਜਿਹੜੀ ਆ ਉਹਨਾਂ ਵਾਸਤੇ ਆ। ਵੈਸੇ ਤਾਂ ਸਾਰੀ katha Maskeen ਸਾਹਿਬ ਦੀ ਉਹਨਾਂ ਵਾਸਤੇ ਹੀ ਆ ਤੇ ਬਾਕੀ ਸਾਰੀ ਕਥਾ ਐਂਡ ਤੱਕ ਸੁਣਿਓ। ਜੇ ਤੁਸੀਂ ਬਹੁਤ ਸਮੇਂ ਤੋਂ ਜਪ ਤਪ ਕਰ ਰਹੇ ਹੋ, ਸਿਮਰਨ ਕਰ ਰਹੇ ਹੋ, ਤੁਹਾਡੀ ਗੱਲ ਨਹੀਂ ਬਣ ਰਹੀ, ਤਾਂ ਇਹ ਕਥਾ ਤੁਹਾਡੇ ਵਾਸਤੇ ਆ। ਸਾਰੀ ਸੁਣਿਓ ਐਂਡ ਤੱਕ ਤੇ ਤੁਹਾਨੂੰ ਪਤਾ ਲੱਗੂ ਕਿ ਤੁਹਾਡੀ ਗੱਲ ਕਿਉਂ ਨਹੀਂ ਬਣ ਰਹੀ। ਆਜੋ ਸੁਣਦੇ ਹਾਂ।
ਬਾਬਾ ਫਰੀਦ ਕਹਿੰਦੇ ਨੇ, ਮੁਝ ਔਗੁਣ ਸਹਿ ਨਾਹੀ ਦੋਸ, ਤੈਸੇ ਮਨ ਮੈਂ ਕੀਆ ਰੋਸ। ਪੱਚੀ ਛੱਬੀ ਸਾਲ ਹੋ ਗਏ ਸਨ ਸਾਧਨਾ ਕਰਦਿਆਂ ਫਰੀਦ ਨੂੰ। ਪੁੱਛ ਲਿਆ ਉਹਨਾਂ ਦੇ ਮਿੱਤਰ ਸੁਲਤਾਨ ਨੇ, ਬਈ ਗੱਲ ਕੀ ਹੈ, ਤੂੰ ਅਜੇ ਵੀ ਸਮਾਧੀ ਲੀਨ ਨਹੀਂ ਹੋਇਆ। ਸਮਾਧੀ ਨੂੰ ਉਹ ਹਲੂਲ ਕਹਿੰਦੇ ਨੇ, ਬਈ ਅਜੇ ਵੀ ਹਲੂਲ ਦੇ ਚ ਤੂੰ ਨਹੀਂ ਗਿਆ, ਅਜੇ ਵੀ ਬਿਸਮਾਦ ਦਾ ਰੰਗ ਤੇਰੇ ਤੇ ਨਹੀਂ ਚੜਿਆ, ਛੱਬੀ ਸਾਲ ਹੋ ਗਏ, ਕਿਧਰੇ ਤੇਰੇ ਤੇ ਖੁਦਾ ਨਾਰਾਜ਼ ਤੇ ਨਹੀਂ? ਢੰਗ ਆਪਣਾ ਕਹਿਣ ਦਾ। ਕਹਿੰਦਾ ਨਹੀਂ, ਖੁਦਾ ਨਾਰਾਜ਼ ਨਹੀਂ ਹੈ, ਫਿਰ ਤੈਨੂੰ ਕਿਉਂ ਨਹੀਂ ਮਿਲਿਆ? ਤੈਸੇ ਮਨ ਮੈਂ ਕੀਆ ਰੋਸ, ਕਿਆ ਉਸ ਪਰਮਾਤਮਾ ਨੇ ਕੁਝ ਰੋਸ ਕੀਤਾ, ਤੇਰੇ ਤੇ ਨਾਰਾਜ਼ ਹੈ? ਕਹਿੰਦੇ ਨੇ ਨਹੀਂ, ਮੁਝ ਔਗੁਣ ਸਹਿ ਨਾਹੀ, ਮੇਰੇ 'ਚ ਹੀ ਕੋਈ ਕਮਜ਼ੋਰੀ,
ਨਾ ਹੀ ਦੋਸ਼,
ਮੈਂ ਹੀ ਆਪਣੀ ਅੱਖਾਂ ਨਹੀਂ ਖੋਲਦਾ, ਸੂਰਜ ਤੇ ਉਗਿਆ ਹੋਇਆ ਹੈ, ਅੱਖਾਂ ਬੰਦ ਕਰ ਦਈਏ ਕੋਈ ਰੋਸ਼ਨੀ ਨਹੀਂ, ਬੜੀ ਕਰੜੀ ਮਿਹਨਤ ਕਰਨੀ ਹੁੰਦੀ। ਅਭਿਆਸੀ ਕਹਿੰਦੇ ਨੇ ਨੱਬੇ ਫੀਸਦੀ ਮਨੁੱਖ ਇੱਥੋਂ ਮੁੜ ਜਾਂਦੇ ਨੇ, ਬਈ ਇਹ ਨਹੀਂ ਆਉਣਾ, ਇਹ ਖਪਾਣਾ ਸਾਥੋਂ ਨਹੀਂ ਆਉਣਾ।
ਬਿਲਕੁਲ ਮੁੜ ਜਾਂਦੇ।
ਜਪਣ ਲੱਗਿਆਂ ਪਰਮਾਤਮਾ ਦਾ ਨਾਮ ਦਿਖਾਈ ਦਿੰਦੇ ਨੇ ਆਪਣੇ ਔਗਣ। ਮੈਂ ਫਿਰ ਅਰਜ਼ ਕਰਾਂ, ਜਿਹਨੂੰ ਵੀ ਦਿਖਾਈ ਦਿੰਦੇ ਨੇ ਆਪਣੇ ਨੇੜੇ ਆਇਆ, ਜਿਹਨੂੰ ਆਪਣੇ ਵਿੱਚ ਗੁਣ ਹੀ ਗੁਣ ਦਿਖਾਈ ਦਿੰਦੇ ਨੇ, ਜੇ ਉੱਪਰ ਉੱਪਰ ਹੀ ਹੈ, ਕੁਛ ਵੀ ਨਹੀਂ ਹੈ। ਦੂਜਿਆਂ ਨੂੰ ਮਨੁੱਖ ਗਹਿਰਾ ਦੇਖਦਾ ਹੈ, ਦੂਜਿਆਂ ਦੀ ਤੇ ਸੱਤ ਪੀੜ੍ਹੀਆਂ ਬੰਦਾ ਦੇਖਦਾ, ਇਹਦਾ ਪਿਓ ਇੰਜ ਹੁੰਦਾ ਸੀ ਜੀ, ਇਹਦਾ ਦਾਦਾ ਇੰਜ ਹੁੰਦਾ ਸੀ, ਇਹਦਾ ਪਰਦਾਦਾ ਇੰਜ ਹੁੰਦਾ ਸੀ। ਇੱਕ ਇਲੈਕਸ਼ਨ ਦੇ ਦਿਨਾਂ 'ਚ ਮੈਂ ਦੇਖਦਾ ਲੋਕੀ ਕਬਰਾਂ ਦੇ 'ਚ ਮੁਰਦੇ ਕੱਢਦੇ ਨੇ, ਸੱਤਾਂ ਪੀੜ੍ਹੀਆਂ ਨੂੰ ਗਾਲਾਂ ਕਢਵਾਉਣੀਆਂ, ਉਹਨਾਂ ਤੇ ਇਲੈਕਸ਼ਨ ਲੜੇ ਕੋਈ।
ਸੱਚੀ ਗੱਲ। ਹਾਏ ਹਾਏ, ਹਕੀਕਤ।
ਇਤਨਾ ਦੂਜਿਆਂ ਦੇ ਗਹਿਰੇ ਜਾਂਦੇ ਨੇ, ਆਪਣੇ ਨੂੰ ਉੱਪਰ ਉੱਪਰ ਵੇਖਦੇ ਨੇ। ਬੁਰੇ ਤੋਂ ਬੁਰੇ ਮਨੁੱਖ ਨੂੰ ਵੀ ਬੁਰਾਈ ਦਿਖਾਈ ਨਹੀਂ ਦਿੰਦੀ। ਇਹ ਵੀ ਮੈਂ ਅਰਜ਼ ਕਰ ਲੈਂਦਾ, ਕਈ ਦਫਾ ਬੁਰੇ ਤੋਂ ਬੁਰਾ ਮਨੁੱਖ ਜੋ ਆਪਣੇ ਤੋਂ ਦੂਰ ਹੈ, ਬੁਰਾ ਕਰਕੇ ਬੜਾ ਖੁਸ਼ ਹੋਵੇਗਾ। ਜੇਬ ਕਤਰੇ ਬੜੇ ਖੁਸ਼ ਹੋ ਜਾਂਦੇ ਨੇ ਜਦ ਕਿਸੇ ਦੀ ਜੇਬ ਕੱਟ ਕੇ ਲਿਆਂਦੇ ਨੇ, ਲੱਡੂ ਵੰਡਦੇ ਨੇ, ਅੱਜ ਕਾਮਯਾਬ ਹੋ ਗਏ, ਗੱਲ ਬਣ ਗਈ।
ਜਦੋਂ ਫੜੇ ਜਾਂਦੇ ਫਿਰ ਮੁੱਕਰ ਜਾਂਦੇ ਅਸੀਂ।
ਡਾਕਾ ਡਾਲਣ ਦੇ ਜਦ ਡਾਕੂ ਸਫਲ ਹੋ ਜਾਂਦਾ, ਕੋਈ ਪਸ਼ਚਾਤਾਪ ਕਰਦਾ, ਨੱਚਦੇ ਨੇ, ਟੱਪਦੇ ਨੇ, ਅੱਜ ਗੱਲ ਬਣ ਗਈ, ਖੇਡ ਬਣ ਗਈ। ਆਪਣੇ ਤੋਂ ਦੂਰ ਨੇ, ਬਹੁਤ ਦੂਰ ਨੇ।
ਬਿਲਕੁਲ।
ਧਰਮ ਦੀ ਸਾਧਨਾ ਜਪ ਤਪ ਦੁਆਰਾ ਜਦ ਮਨੁੱਖ ਆਪਣੇ ਨੇੜੇ ਆਂਦਾ ਹੈ, ਆਪਣੀ ਅਸਲੀਅਤ ਦਾ ਪਤਾ ਚੱਲਦਾ ਹੈ, ਖੇਡ ਤੇ ਕੁਛ ਹੋਰ ਹੈ, ਔਖਾ ਹੈ। ਪਰ ਜੇ ਜਪ ਜਾਰੀ ਰਹੇ, ਔਗੁਣ ਤੇ ਮਿਟਦੇ ਜਾ ਰਹੇ ਨੇ, ਗਲਤ ਵਿਚਾਰ ਮਿਟਦੇ ਜਾ ਰਹੇ ਨੇ, ਗਲਤ ਸੋਚਣੀ ਵੀ ਮਿਟ ਨਾ ਸੋਚ। ਮੈਂ ਅਰਜ਼ ਕਰਾਂ, ਬੁਰਾ ਸੋਚਣਾ ਮਾਨਸਿਕ ਕਰਮ ਹੈ ਤੇ ਬੁਰਾ ਕਰਨਾ ਸਰੀਰਕ ਕਰਮ ਹੈ।
ਹੂੰ, ਗੱਲ ਕਿ ਡੂੰਘੀ ਆ, ਸੁਣਦੇ ਚੱਲੋ।
ਪਰਮਾਤਮਾ ਮਾਨਸਿਕ ਕਰਮ ਦਾ ਹੀ ਫਲ ਦਿੰਦਾ ਹੈ, ਸਮਾਜ ਤੇ ਕਾਨੂੰਨ ਸਰੀਰਕ ਕਰਮ ਦਾ ਫਲ ਦਿੰਦਾ ਹੈ। ਮੈਂ ਅਕਸਰ ਅਰਜ਼ ਕਰਦਾ ਹੁੰਦਾ, ਸਮਾਜ ਤੇ ਕਾਨੂੰਨ ਦੇਖਦਾ ਹੈ ਮੈਂ ਕੀਤਾ ਕੀ ਹੈ, ਪਰਮਾਤਮਾ ਦੇਖਦਾ ਹੈ ਮੈਂ ਸੋਚਿਆ ਕੀ ਹੈ। ਉਹ ਕ੍ਰਿਤ ਨਹੀਂ ਦੇਖਦਾ, ਨੀਅਤ ਦੇਖਦਾ ਹੈ। ਉਹ ਸਰੀਰਕ ਕਰਨੀ ਨਹੀਂ ਦੇਖਦਾ, ਸੋਚਣੀ ਦੇਖਦਾ ਹੈ। ਅਗਰ ਸੋਚਣੀ ਬੁਰੀ ਹੈ ਤਾਂ ਮਾਨਸਿਕ ਕਰਮ ਤੇ ਹੋ ਗਿਆ, ਬੁਰਾ ਤੇ ਹੋ ਗਿਆ, ਮਨ ਮੈਲਾ ਹੋ ਗਿਆ। ਸਵੇਰੇ ਗਿਆਨੀ ਸਾਹਿਬ ਸਿੰਘ ਜੀ ਕਹਿ ਰਹੇ ਸਨ, ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਹੱਚਾ ਨਾ। ਮਨ ਮੈਲਾ ਇਸ ਬੰਦੇ ਦੀ ਸੇਵਾ ਵੀ ਮੈਲੀ, ਮਨ ਮੈਲਾ ਇਸ ਬੰਦੇ ਦਾ ਦਾਨ ਪੁੰਨ ਵੀ ਮੈਲਾ। ਮਨ ਜੋ ਮੈਲਾ, ਬੁਰਾ ਸੋਚਦਾ ਪਿਆ ਤੇ ਉਂਝ ਸੇਵਾ ਕਰਦਾ ਪਿਆ, ਬੁਰੇ ਵਿਚਾਰ ਪਏ ਚੱਲਦੇ ਨੇ, ਉਂਝ ਪੁੰਨ ਦਾਨ ਪਿਆ ਕਰਦਾ। ਮਨ ਮੈਲੇ ਸਭ ਕਿਛ ਮੈਲਾ, ਇਹਦਾ ਤੀਰਥਾਂ ਤੇ ਜਾਣਾ ਵੀ ਮੈਲਾ, ਬੁਰਾ ਸੋਚਦਾ ਪਿਆ ਗਿਆ ਤੀਰਥਾਂ ਤੇ। ਇਹਦਾ ਸਤਸੰਗ ਕੀਤਾ ਹੋਇਆ ਵੀ ਕੁਸੰਗਤ ਹੈ, ਕਿਉਂਕਿ ਬੈਠਾ ਸਤਸੰਗ ਦੇ ਤੇ ਸੋਚਦਾ ਬੁਰਾ ਹੈ। ਤਨ ਸਤਸੰਗ ਕਰ ਰਿਹਾ ਹੈ, ਮਨ ਦੇ ਤਲ ਤੇ ਕੁਸੰਗਤ ਚੱਲਦੀ ਹੈ। ਇੱਕੋ ਹੀ ਸਮੇਂ ਇਹ ਦੋ ਵਿਪਰੀਤ ਦਿਸ਼ਾਵਾਂ ਮਨੁੱਖ ਦੀਆਂ ਬਣੀਆਂ ਰਹਿੰਦੀਆਂ। ਇੱਥੇ ਘੜੀਏ ਸੁਰਤ ਮਤ ਮਨ ਬੁੱਧ, ਇੱਥੇ ਮਨੁੱਖ ਘੜਦਾ ਆਪਣੇ ਵਿਚਾਰਾਂ ਨੂੰ, ਆਪਣੀ ਸੋਚਣੀ ਨੂੰ, ਆਪਣੀਆਂ ਯਾਦਾਂ ਨੂੰ।
ਜੈਸੇ ਇਹ ਘੜਾ ਜਾਂਦਾ ਹੈ ਮਨ, ਘੜੇ ਹੋਏ ਮਨ ਨੂੰ ਇੱਕ ਬੋਧ ਆਉਂਦਾ ਹੈ ਕਿ ਮੈਂ ਪਰਮਾਤਮਾ ਤੋਂ ਵਿਛੜਿਆ ਹੋਇਆ। ਇਸ ਦੇ ਅੰਦਰ ਬਿਰਹਾ ਜਾਗਦਾ ਹੈ ਔਰ ਬਿਰਹਾ ਇਸ ਨੂੰ ਤੜਪਾ ਕੇ ਰੱਖ ਦਿੰਦਾ ਹੈ ਔਰ ਤੜਪ ਕੇ ਮਨੁੱਖ ਰੋ ਉੱਠਦਾ ਹੈ। ਕੋਈ ਵੀ ਪੀੜਾ ਜਦ ਮਨੁੱਖ ਨੂੰ ਤੜਪਾ ਦੇਵੇ, ਰੁਲਾ ਦਿੰਦੀ ਹੈ। ਉਹ ਨੰਦ ਲਾਲ ਨੇ ਬੜੇ ਆਲਮਾਨਾ ਢੰਗ ਨਾਲ ਬਿਆਨ ਕੀਤਾ ਹੈ। ਦੋ ਚਸ਼ਮ ਮਨ ਕੇ ਦਰਿਆਏ ਅਜ਼ੀਮੁਲ ਸ਼ਾਨ ਐ ਗੋਇਆ, ਜ਼ਹਿਰ ਅਸ਼ਕਮ ਬਵਦ ਸ਼ਾਦਾਬੀਏ ਸਰਬਾਗ ਬਾਗ ਈ ਜਾਂ। ਅਗਾਂਹ ਚੱਲ ਕੇ ਕਹਿੰਦਾ ਹੈ, ਸ਼ਾਖੇ ਉਮੀਦ ਆਸ਼ਿਕ ਹਰਗਿਜ਼ ਸਮਰ ਨ ਗੀਰਦ, ਅਜ਼ ਆਬ ਅਸ਼ਕੇ ਮੈਜਗਾਂ ਤਾ ਸਬਜ਼ ਤਰ ਨ ਬਾਸ਼ਦ। ਐ ਪ੍ਰੇਮੀ, ਤੂੰ ਉਮੀਦ ਦਾ ਬੂਟਾ ਲਾਇਆ, ਇਹਨੂੰ ਮਿਲਾਪ ਦਾ ਫਲ ਨਹੀਂ ਲੱਗੇਗਾ।
ਵਾਹ।
ਨੰਦ ਲਾਲ, ਕਿਉਂ? ਜਦ ਮੈਂ ਆਸਾ ਕਰਕੇ ਪਾਠ ਕਰ ਰਿਹਾ, ਰੱਬ ਮਿਲੇ। ਜਦ ਮੈਂ ਆਸਾ ਕਰਕੇ katha kirtan ਸੁਣ ਰਿਹਾ, ਪ੍ਰਭੂ ਮਿਲੇ। ਜਦ ਮੈਂ ਉਮੀਦ ਕਰਕੇ ਤੀਰਥਾਂ ਤੇ ਜਾ ਰਿਹਾ, ਮੰਦਰ ਮਸਜਿਦ ਗੁਰਦੁਆਰੇ ਜਾ ਰਿਹਾ, ਪ੍ਰਭੂ ਮਿਲੇ। ਕਿਉਂ ਨਹੀਂ ਮਿਲੇਗਾ? ਸ਼ਾਖੇ ਉਮੀਦ ਆਸ਼ਿਕ, ਆਸ਼ਿਕ ਪ੍ਰੇਮੀ, ਤੂੰ ਉਮੀਦ ਦੀ ਸ਼ਾਖ ਲਾਈਏ, ਉਮੀਦ ਦਾ ਬੂਟਾ ਲਾਇਆ, ਬੂਟੇ ਨੂੰ ਪਰਸ਼ੀਅਨ ਵਿੱਚ ਸ਼ਾਖ ਕਹਿੰਦੇ ਨੇ। ਸ਼ਾਖੇ ਉਮੀਦ ਆਸ਼ਿਕ ਹਰਗਿਜ਼ ਸਮਰ ਨਾ ਗੀਰਤ, ਸਮਰ ਫਲ ਨੂੰ ਕਹਿੰਦੇ ਨੇ, ਇਹ ਫਲੀਭੂਤ ਨਹੀਂ ਹੋਵੇਗੀ, ਫਲ ਨਹੀਂ ਲੱਗਣਾ। ਕਿਉਂ? ਨੰਦ ਲਾਲ ਕਹਿੰਦੇ ਨੇ, ਤੂੰ ਉਮੀਦ ਦੇ ਬੂਟੇ ਨੂੰ ਸਿੰਚਿਆ ਤੇ ਹੈ ਹੀ ਨਹੀਂ, ਪਾਣੀ ਤੇ ਨਹੀਂ ਪਾਇਆ। ਬਿਨਾਂ ਸਿੰਚਿਆ ਇਹ ਬੂਟਾ ਫਲੀਭੂਤ ਨਹੀਂ ਆਉਂਦਾ। ਤੇ ਆਸਾ ਦੇ ਬੂਟੇ ਨੂੰ, ਉਮੀਦ ਦੇ ਬੂਟੇ ਨੂੰ ਕਿਹਦੇ ਨਾਲ ਸਿੰਚੀਏ? ਅਜ਼ ਆਬ ਅਸ਼ਕੇ ਮੈਜਗਾਂ ਤਾ ਸਬਜ਼ ਤਰ ਨਾ ਬਾਸ਼ਦ। ਮੈਜਗਾਂ ਇਹਨਾਂ ਦੋ ਪੁਤਲੀਆਂ ਨੂੰ ਕਹਿੰਦੇ ਨੇ। ਇਹਨਾਂ ਦੋ ਪੁਤਲੀਆਂ ਦਾ ਪਾਣੀ ਤੇ ਤੂੰ ਉਮੀਦ ਦੇ ਬੂਟੇ 'ਚ ਪਾਇਆ ਹੀ ਨਹੀਂ, ਇਹ ਫਲ ਨਹੀਂ ਲੱਗਣ ਲੱਗੇ। ਰੋਇਆ ਹੋਵੇਂਗਾ ਤੂੰ ਪਰਿਵਾਰ ਦੇ ਵਿਛੋੜੇ 'ਚ, ਨਿਰੰਕਾਰ ਦੇ ਵਿਛੋੜੇ ਨੇ ਤੈਨੂੰ ਨਹੀਂ ਰੁਲਾਇਆ। ਰੋਇਆ ਹੋਵੇਂਗਾ ਤੂੰ ਪਦਾਰਥਾਂ ਦੇ ਵਿਛੋੜੇ 'ਚ, ਨੁਕਸਾਨ ਹੋ ਗਿਆ, ਰੋਂਦੇ ਹੋਏ ਮਿਲਦੇ। ਜ਼ਿੰਦਗੀ ਇਤਨੀ ਲੰਘ ਗਈ ਤੇ ਪਰਮਾਤਮਾ ਅਜੇ ਤੱਕ ਨਹੀਂ ਮਿਲਿਆ, ਇਤਨੇ ਸਵਾਸਾਂ ਦਾ ਨੁਕਸਾਨ ਹੋ ਗਿਆ, ਤੂੰ ਰੋਇਆ ਹੀ ਨਹੀਂ ਕਦੇ। ਸ਼ਾਖੇ ਉਮੀਦ ਆਸ਼ਿਕ ਹਰਗਿਜ਼ ਸਮਰ ਨ ਗੀਰਦ। ਸਤਿਗੁਰੂ ਕਹਿੰਦੇ ਨੇ, ਇੱਕ ਨਾ ਰੋਣਾ ਮੇਰੇ ਤਨ ਕਾ ਬਿਰਹਾ, ਜਿਨ ਹਉ ਪਿਰੋਂ ਵਿਛੋੜੀ। ਹੇ ਪ੍ਰਭੂ, ਵਿਛੋੜਾ ਤੇ ਤੇਰਾ ਵੀ ਹੈ, ਇਸ ਨੇ ਤੜਪਾਇਆ ਨਹੀਂ, ਰੁਲਾਇਆ ਹੀ ਨਹੀਂ।
ਲੋਕਾਂ ਕੋਲ ਦੁੱਖ ਹੋਵੇਗਾ, ਤੜਪਣਾ ਹੋਵੇਗਾ, ਪਰਿਵਾਰਕ, ਕਾਰੋਬਾਰੀ, ਇਹੀ ਰੋਣੇ ਹੁੰਦੇ ਨੇ, ਹੋਰ ਕੀ ਹੈ ਲੋਕਾਂ ਕੋਲ। ਕਿਧਰੇ ਕਿਦਾਈ ਕਦੀ ਕਦਾਈ ਕੋਈ ਇੱਕ ਅੱਧ ਮਨੁੱਖ ਜਿਹਦੇ ਕੋਲ ਰੱਬੀ ਰੋਣਾ ਹੋਵੇ। ਰੱਬੀ ਰੋਣਾ ਮਨੁੱਖ ਦੇ ਮਨ ਨੂੰ ਹਲਕਾ ਕਰ ਦਿੰਦਾ ਹੈ, ਗੁਨਾਹਾਂ ਨੂੰ ਧੋ ਦਿੰਦਾ ਹੈ। ਐਸਾ ਮਨੁੱਖ ਫਿਰ ਪਹੁੰਚ ਜਾਂਦਾ ਹੈ ਕਰਮ ਖੰਡ ਦੇ ਵਿੱਚ, ਬਖਸ਼ਿਸ਼ ਦਾ ਪਾਤਰ ਹੋ ਜਾਂਦਾ ਹੈ, ਕਿਉਂਕਿ ਉਹਦਾ ਰੋਣਾ ਪਰਮਾਤਮਾ ਦੀ ਖਾਤਰ ਹੈ, ਪਦਾਰਥਾਂ ਦੀ ਖਾਤਰ ਨਹੀਂ। ਪਦਾਰਥਾਂ ਦੀ ਖਾਤਰ ਤੇ ਬਹੁਤ ਰੋ ਚੁੱਕੇ। ਜਨਮ ਤੋਂ ਮਨੁੱਖ ਰੋਂਦਾ ਹੈ ਦੁੱਧ ਦੀ ਖਾਤਰ, ਦੁੱਧ ਪਦਾਰਥ ਹੈ, ਰਿਜ਼ਕ ਹੈ, ਬੱਚਾ ਰੋਂਦਾ ਹੈ। ਫਿਰ ਸਾਰੀ ਜ਼ਿੰਦਗੀ ਪਦਾਰਥਾਂ ਦੇ ਹੀ ਰੋਣੇ ਨੇ, ਰਿਜ਼ਕ ਦੇ ਹੀ ਰੋਣੇ ਨੇ, ਹੋਰ ਕੀ ਹੈ? ਫਿਰ ਪਰਿਵਾਰ ਦੇ ਰੋਣੇ ਨੇ। ਲੋਕੀ ਇਹਨਾਂ ਹੀ ਰੋਣਿਆਂ ਨੂੰ ਰੋਂਦੇ ਨੇ। ਸੰਸਾਰ ਦਾ ਭਰਮਣ ਕਰਦੇ ਹੋਏ ਲੋਕੀ ਜਦ ਕੋਈ ਸਮੱਸਿਆ ਰੱਖਦੇ ਨੇ, ਮੇਰੇ ਮੂੰਹੋਂ ਨਿਕਲ ਜਾਂਦਾ ਸੰਸਾਰੀ ਰੋਣਾ। ਕਈ ਕਹਿ ਦਿੰਦੇ ਨੇ, ਗਿਆਨੀ ਜੀ ਤੁਹਾਡਾ ਮਨ ਬੜਾ ਕਠੋਰ ਹੈ, ਅਸੀਂ ਇੰਨਾ ਦੁੱਖ ਤੁਹਾਨੂੰ ਬਿਆਨ ਪਏ ਕਰਦੇ ਹਾਂ। ਮੈਂ ਕਿ ਤੁਹਾਡਾ ਦੁੱਖ, ਮੈਂ ਵੀ ਦੁਖੀ ਹਾਂ, ਤੁਸੀਂ ਵੀ ਦੁਖੀ ਹੋ, ਤੇ ਆਪਣਾ ਦੁੱਖ ਉਹਨੂੰ ਸੁਣਾਓ ਜਿੱਥੇ ਦੁੱਖ ਹੈ ਹੀ ਨਹੀਂ। ਦੁੱਖ ਤਿਸੇ ਪੇ ਆਖੀਏ, ਸੁਖ ਜਿਸੇ ਹੀ ਪਾਸ। ਇੱਕ ਦੂਜੇ ਨੂੰ ਦੁੱਖ ਸੁਣਾਉਣ ਨਾਲ ਦੁੱਖ ਘਟਦੇ ਨਹੀਂ, ਇਸ ਚੱਕਰ 'ਚ ਨਾ ਪੈਣਾ। ਕੋਈ ਕਿਸੇ ਦੇ ਦੁੱਖ ਨਹੀਂ ਲੈਂਦਾ, ਇਸ ਚੱਕਰ 'ਚ ਨਾ ਪੈਣਾ, ਔਰ ਕੋਈ ਕਿਸੇ ਦੇ ਦੁੱਖ ਲੈ ਵੀ ਨਹੀਂ ਸਕਦਾ। ਮਨੁੱਖ ਆਸਾ ਰੱਖਦਾ ਹੈ, ਉਹ ਮੋਤੇ ਸੁਖ ਚਾਹਤ ਹੈ, ਹਮ ਓਤੇ ਸੁਖ ਚਾਹਤ ਹੈ। ਤੁਲਸੀ ਕਹਿੰਦੇ ਨੇ, ਮੈਂ ਉਸ ਤੋਂ ਸੁੱਖ ਚਾਹੁੰਦਾ, ਉਹ ਮੈਥੋਂ ਸੁੱਖ ਚਾਹੁੰਦਾ ਹੈ। ਉਹ ਮੋਤੇ ਸੁਖ ਚਾਹਤ ਹੈ, ਹਮ ਓਤੇ ਸੁਖ ਚਾਹਤ ਹੈ। ਦੁੱਖ ਕੋਈ ਕਿਸੇ ਕੋਲ ਨਹੀਂ ਲੈਂਦਾ, ਦੁੱਖ ਦਾ ਸਾਥੀ ਵੀ ਕੋਈ ਨਹੀਂ ਬਣਦਾ। ਸਿਆਹ ਬਖਤੀ ਮੇਂ ਕਬ ਕੋਈ ਕਿਸੀ ਕਾ ਸਾਥ ਦੇਤਾ ਹੈ ਕਿ ਤਾਰੀਕੀ ਮੇਂ ਸਾਇਆ ਵੀ ਜੁਦਾ ਇਨਸਾਨ ਸੇ ਰਹੇ। ਅੰਧੇਰੇ ਤੇ ਆਪਣਾ ਸਾਇਆ ਵੀ ਸਾਥ ਛੱਡ ਦਿੰਦੇ। ਸਿਆਣੇ ਮਨੁੱਖ ਆਪਣਾ ਦੁੱਖ ਪਰਮਾਤਮਾ ਦੇ ਅੱਗੋਂ ਰੋਂਦੇ, ਕਿਉਂਕਿ ਉਹਦੇ ਕੋਲ ਦੁੱਖ ਨਹੀਂ ਹੈ। ਸਿਰਫ ਉਹੀ ਦੁੱਖ ਲੈ ਸਕਦਾ ਹੈ ਸੰਸਾਰ ਦੇ ਵਿੱਚ ਪਰਮਾਤਮਾ, ਬਾਕੀ ਕੋਈ ਦੁੱਖ ਨਹੀਂ ਲੈ ਸਕਦੇ। ਜਿਹੜੇ ਲੈ ਹੀ ਨਹੀਂ ਸਕਦੇ, ਲੋਕੀ ਉਹਨਾਂ ਦੇ ਅੱਗੋਂ ਰੋਂਦੇ ਨੇ, ਆਪਣਾ ਦੁੱਖ ਸੁਣਾਉਂਦੇ ਨੇ।
ਔਰ ਉਹ ਕਈ ਦਫਾ ਐਸਾ ਹੁੰਦਾ, ਇਸ ਨੇ ਇੱਕ ਦੁੱਖ ਸੁਣਾਇਆ ਹੁੰਦਾ, ਉਹ ਆਪਣੇ ਦਸ ਦੁੱਖ ਸੁਣਾ ਕੇ ਭਾਰ ਹੋਰ ਵਧਾ ਦਿੰਦੇ ਨੇ। ਪਹਿਲਾਂ ਹੀ ਭਾਰ ਹੁੰਦਾ। ਬਗੌਰ ਮੁਤਾਲਾ ਕਰਨਾ। ਇਸ ਵਾਸਤੇ ਸਿਆਣੇ ਮਨੁੱਖ ਆਪਣਾ ਦੁੱਖ ਕਤਈ ਕਿਸੇ ਦੇ ਅੱਗੋਂ ਨਹੀਂ ਰੱਖਦੇ। ਇਹਦੇ ਉੱਤੇ ਉਸਤਾਦ ਜ਼ੌਕ ਨੇ ਇੱਕ ਬੜਾ ਕੀਮਤੀ ਬੋਲ ਆਖਿਆ, ਮੇਰੇ ਚਿਹਰੇ ਸੇ ਗਮ ਆਸ਼ਕਾਰਾ ਨਹੀਂ ਹੈ, ਪਰ ਇਹ ਨਾ ਸਮਝ ਕਿ ਇਹ ਗਮ ਕਾ ਮਾਰਾ ਨਹੀਂ ਹੈ। ਡੂਬਨੇ ਕੋ ਤੋ ਡੂਬੇ ਹਮ ਵੀ, ਲੇਕਿਨ ਅਹਲੇ ਸਾਹਿਲ ਕੋ ਹਮਨੇ ਪੁਕਾਰਾ ਨਹੀਂ ਹੈ। ਡੁੱਬਿਆ ਮੈਂ ਵੀ ਹਾਂ, ਗੋਤੇ ਮੈਂ ਵੀ ਖਾਧੇ ਨੇ, ਪਰ ਮੈਂ ਇਸ ਤਰ੍ਹਾਂ ਚੀਖਿਆ ਚਿੱਲਾਇਆ ਨਹੀਂ, ਮੈਂ ਜੀ ਡੁੱਬ ਗਿਆ ਜੀ, ਮੈਂ ਮਰ ਗਿਆ ਜੀ, ਮੈਂ ਡੁੱਬ ਗਿਆ ਜੀ, ਮੈਂ ਮਰ ਗਿਆ ਜੀ, ਐਸਾ ਰੋਇਆ ਚਿੱਲਾਇਆ ਨਹੀਂ, ਕਿਉਂਕਿ ਸਾਰੇ ਹੀ ਡੁੱਬਦੇ ਪਏ ਨੇ, ਸਾਰੇ ਹੀ ਰੋ ਰਹੇ ਨੇ। ਜੇ ਮੈਂ ਜਾਣ ਵੀ ਲਿਆ, ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨਾ ਜਾਏ। ਜਿਨ੍ਹਾਂ ਨੇ ਜਾਣ ਲਿਆ ਉਹਨਾਂ ਨੇ ਤੇ ਕਹਿ ਦਿੱਤਾ, ਨਹੀਂ ਕਥਨ ਕਰ ਸਕਦੇ। ਤੇ ਜਿਨ੍ਹਾਂ ਨੇ ਜਾਣਿਆ ਕੱਖ ਨਹੀਂ, ਉਹ ਦਾਅਵਾ ਪਏ ਕਰਦੇ ਨੇ ਅਸੀਂ ਜਾਣ ਲਿਆ। ਇਹਨੂੰ ਇੱਕ ਜ਼ੌਕ ਕਹਿੰਦਾ, ਜਿਨ੍ਹਾਂ ਸ਼ਬਦਾਂ 'ਚ ਮੈਂ ਕਹਿ ਕੇ ਸਮਾਪਤੀ ਕਰਾਂ। ਕਹਿੰਦਾ, ਕਿਸਸੇ ਪਤਾ ਪੁੱਛੇ ਜਾਨਾਨੇ ਮੰਜ਼ਿਲ, ਮੈਂ ਆਪਣੇ ਪਿਆਰੇ ਦਾ ਪਤਾ ਕਿਸ ਤੋਂ ਪੁੱਛਾਂ? ਕਿਸਸੇ ਪਤਾ ਪੁੱਛੇ ਜਾਨਾਨੇ ਮੰਜ਼ਿਲ, ਜਿਸ ਕੋ ਖਬਰ ਥੀ ਤੇਰੀ ਉਹ ਬੇਖਬਰ ਮਿਲਾ। ਜਿਹਨੂੰ ਤੇਰਾ ਪਤਾ ਸੀ ਉਹ ਤੇ ਪਤਾ ਦੱਸਣ ਜੋਗਾ ਹੀ ਨਹੀਂ ਸੀ, ਤੇ ਜਿਹੜਾ ਪਤਾ ਦੱਸਦੇ ਪਏ ਨੇ ਇਹਨਾਂ ਨੂੰ ਕੱਖ ਵੀ ਨਹੀਂ ਪਤਾ, ਕੱਖ ਵੀ। ਕਿਸਸੇ ਪਤਾ ਪੁੱਛੇ ਜਾਨਾਨੇ ਮੰਜ਼ਿਲ, ਜਿਸ ਕੋ ਖਬਰ ਥੀ ਤੇਰੀ ਉਹ ਬੇਖਬਰ ਮਿਲਾ। ਜਿਸ ਦਿਨ ਉਹ ਪ੍ਰਗਟ ਹੋ ਜਾਂਦਾ ਹੈ, ਮਨੁੱਖ ਦੇ ਆਪਣੇ ਬੋਲ ਬੰਦ ਹੋ ਜਾਂਦੇ ਨੇ, ਪਰਮਾਤਮਾ ਬੋਲਦਾ। ਉਹਦੀ ਆਪਣੀ ਸੋਚਣੀ ਬੰਦ ਹੋ ਜਾਂਦੀ ਹੈ, ਪਰਮਾਤਮਾ ਸੋਚਦਾ। ਉਹਦਾ ਆਪਣਾ ਜੀਵਣਾ ਹੀ ਬੰਦ ਹੋ ਜਾਂਦਾ, ਉਹਦੇ ਚ ਪਰਮਾਤਮਾ ਹੀ ਜੀਵਦਾ, ਫਿਰ ਈਸ਼ਵਰ ਹੀ ਜੀਂਦਾ। ਇਸੇ ਨੂੰ ਕਹਿੰਦੇ ਨੇ ਪਰਮਾਤਮਾ ਦੀ ਪ੍ਰਾਪਤੀ। ਕੁਝ ਬੁੱਧੀ।
ਹਾਂਜੀ, maskeen ਸਾਹਿਬ ਦੇ ਕਹਿਣ ਦਾ ਮਤਲਬ ਸਿਰਫ ਇੰਨਾ ਆ ਵੀ ਜਿਹੜਾ ਧਰਮ ਆ ਨਾ, ਉਹ ਮਾਨਸਿਕ ਕਰਮ ਆ। ਧਰਮ ਵਿਸ਼ਾ ਮਨ ਦਾ ਆ, ਧਿਆਨ ਦਾ ਆ ਵਿਸ਼ਾ। ਜੇ ਤੁਸੀਂ ਸਰੀਰ ਕਰਕੇ ਕਿਤੇ ਧਾਰਮਿਕ ਸਥਾਨ ਤੇ ਬਹਿ ਵੀ ਗਏ ਆ ਨਾ, ਮਨ ਕਰਕੇ ਜੇ ਤੁਸੀਂ ਕਿਤੇ ਹੋਰ ਤੁਰੇ ਫਿਰਦੇ ਆ, ਤਾਂ ਤੁਹਾਡੇ ਸਰੀਰ ਦਾ ਉੱਥੇ ਬਹਿਣਾ ਨਾ ਬਹਿਣਾ ਕੋਈ ਮਾਇਨੇ ਨਹੀਂ ਰੱਖਦਾ। ਮਾਇਨੇ ਸਿਰਫ ਮਨ ਦਾ ਬਹਿਣਾ ਹੀ ਰੱਖਦਾ ਹੈ। ਜਿਸ ਦਿਨ ਮਨ ਜਿਹੜਾ ਆ ਉਹ ਜਿੱਥੇ ਤੁਸੀਂ ਬਈ ਸਰੀਰ ਕਰਕੇ ਬੈਠੇ ਆ, ਉੱਥੇ ਮਨ ਕਰਕੇ ਵੀ ਬਹਿਣ ਲੱਗ ਪਏ ਨਾ, ਉੱਦਣ ਗੱਲ ਬਣ ਜਾਣੀ ਹੈ।
ਕਿਉਂਕਿ ਪਰਮਾਤਮਾ ਨਿਰਾਕਾਰ ਆ ਤੇ ਸਾਡਾ ਮਨ ਵੀ ਨਿਰਾਕਾਰ ਆ, ਤੇ ਨਿਰਾਕਾਰ ਨਾਲ ਨਿਰਾਕਾਰ ਹੀ ਜੁੜਦਾ ਹੁੰਦਾ, ਆਕਾਰ ਨਹੀਂ। ਤੇ ਜਦੋਂ ਮਨ ਨੂੰ ਅਸੀਂ ਰੱਬ ਨਾਲ ਜੋੜਨਾ ਆ ਤਾਂ ਸਭ ਤੋਂ ਪਹਿਲਾਂ ਤਾਂ ਮਨ ਨੂੰ ਉੱਥੇ ਲੈ ਕੇ ਜਾਣਾ ਪੈਣਾ ਨਾ, ਜਿੱਥੇ ਅਸੀਂ ਸਰੀਰ ਲੈ ਕੇ ਗਏ ਆ ਗੁਰੂ ਘਰ। ਮਨ ਤੇ ਸਾਡਾ ਘਰੇ ਹੁੰਦਾ ਜਾਂ ਕਿਤੇ ਹੋਰ ਇੱਧਰ ਉੱਧਰ ਗੰਦੇ ਮੰਦੇ ਵਿਚਾਰਾਂ 'ਚ ਫਸਿਆ ਹੁੰਦਾ, ਸਰੀਰ ਸਾਡਾ ਉੱਥੇ ਚੌਂਕੜਾ ਮਾਰ ਕੇ ਅੱਖਾਂ ਮੀਟ ਕੇ ਬੈਠਾ ਹੁੰਦਾ, ਉਹਦਾ ਫਾਇਦਾ ਨਹੀਂ ਹੁੰਦਾ ਕੋਈ, ਭਾਵੇਂ ਆਪਾਂ ਇੱਕ ਸਾਲ ਬਹਿ ਜਾਈਏ ਤੇ ਭਾਵੇਂ ਸੌ ਸਾਲ ਬਹਿ ਜਾਈਏ। ਅਗਰ ਮਨ ਕਰਕੇ ਅਸੀਂ ਇੱਕ ਸੈਕਿੰਡ ਹੀ ਬਹਿ ਗਏ ਨਾ, ਤਾਂ ਫਿਰ ਉਹਦੀ ਗੱਲ ਬਣ ਜਾਂਦੀ ਹੈ। ਗੱਲ ਹਮੇਸ਼ਾ ਇੱਕ ਸੈਕਿੰਡ ਵਿੱਚ ਬਣ ਜਾਂਦੀ ਹੈ। ਬਸ ਸਾਡਾ ਮਨ ਜਿਹੜਾ ਹੈ ਨਾ, ਉਹ ਪੂਰਾ ਇੱਕ ਸੈਕਿੰਡ ਵਿੱਚ ਟਿਕਦਾ ਨਹੀਂ ਹੈ। ਉਹ ਸਮੇਂ ਵਿੱਚ ਭੱਜਾ ਫਿਰਦਾ ਹੈ, ਕਦੀ ਬੀਤ ਗਏ ਸਮੇਂ ਦੇ ਵਿੱਚ ਤੇ ਕਦੀ ਆਉਣ ਵਾਲੇ ਸਮੇਂ ਦੇ ਵਿੱਚ। ਤੇ ਅਰਦਾਸ ਕਰੀਏ ਸਤਿਗੁਰਾਂ ਦੇ ਅਗਾੜੀ ਕਿ ਸਾਡੀ ਜਿਹੜੀ ਗੱਲ ਹੈ ਉਹ ਬਣੇ, ਸਾਡਾ ਮਨ ਟਿਕੇ, ਕਿਉਂਕਿ ਉਹਦੇ ਅਗਾੜੀ ਅਰਦਾਸ ਕੀਤੇ ਬਗੈਰ ਤਾਂ ਗੱਲ ਨਹੀਂ ਬਣਨੀ। ਸਾਡੇ ਵੱਸੋਂ ਦੇ ਬਾਹਰ ਆ, ਮਨ ਬਹੁਤ ਤਗੜਾ ਆ ਸਾਡੇ ਤੋਂ, ਤੇ ਸਾਨੂੰ ਇੱਧਰ ਉੱਧਰ ਭਜਾਈ ਫਿਰਦਾ ਆ, ਬਾਕੀ ਸਾਡੇ ਕਹੇ ਤੇ ਉਹ ਨਹੀਂ ਚੱਲਦਾ, ਅਸੀਂ ਉਹਦੇ ਕਹੇ ਤੇ ਚੱਲਦੇ, ਇਸੇ ਲਈ ਮਨਮੁਖ ਹਾਂ ਅਸੀਂ। ਗੁਰਮੁਖ ਉਸ ਦਿਨ ਹੋਵਾਂਗੇ ਜਿਸ ਦਿਨ ਗੁਰੂ ਦੇ ਕਹੇ ਅਨੁਸਾਰ ਚੱਲਾਂਗੇ, ਮਨ ਦੇ ਕਹੇ ਅਨੁਸਾਰ ਨਹੀਂ। ਹੁਣ ਤਾਂ ਮਨ ਦੇ ਕਹੇ ਅਨੁਸਾਰ ਹੀ ਚੱਲਦੇ ਹਾਂ। ਤੇ ਅਰਦਾਸ ਕਰੀਏ ਕਿ ਅਸੀਂ ਗੁਰਮੁਖ ਬਣੀਏ। ਕਿਵੇਂ ਲੱਗੀ ਕਥਾ, ਕਮੈਂਟ ਕਰਕੇ ਆਪਣਾ ਓਪੀਨੀਅਨ ਜ਼ਰੂਰ ਦਿਓ ਜੀ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।